ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਦੋਸਤੋ? ਅੱਜ ਤੁਹਾਡੇ ਨਾਲ ਜਿਹੜੀ ਵੀਡੀਓ ਕਰਨ ਜਾ ਰਹੇ ਆ, ਬਹੁਤ ਹੀ ਵਧੀਆ ਵੀਡੀਓ, ਇੱਕ ਬਹੁਤ ਹੀ ਚੰਗੀ ਜਾਣਕਾਰੀ ਆ ਕਿਸਾਨਾਂ ਵਾਸਤੇ, ਜ਼ਿਮੀਂਦਾਰਾਂ ਵਾਸਤੇ ਤੇ ਸਾਰਿਆਂ ਵਾਸਤੇ। ਵੀਡੀਓ ਬਹੁਤ ਖਾਸ ਆ, ਵੀਡੀਓ ਲਾਸਟ ਤੱਕ ਦੇਖਿਓ। ਅੱਜ ਦਾ ਵੀਡੀਓ ਦੇਖ ਕੇ ਤੁਹਾਨੂੰ ਲੱਗੂਗਾ ਵੀ ਆਹ ਬੰਦਾ ਵੀ ਆਹ ਕੰਮ ਕਰ ਸਕਦਾ। ਠੀਕ ਹੈ ਜੀ, ਵੀਡੀਓ ਨਾਲ ਬਣੇ ਰਹੋ। ਤੁਹਾਡਾ ਸਾਰਿਆਂ ਦਾ ਧੰਨਵਾਦ। ਗੱਲ ਕਰਾਵਾਂਗੇ ਬਾਈ ਜਗਮੋਹਨ ਦੇ ਨਾਲ ਤੇ ਉਹ ਤੋਂ ਅਸੀਂ ਜਾਣਕਾਰੀ ਲਵਾਂਗੇ। ਬਾਈ ਨੇ ਆਪਦੇ ਖੇਤ ਦੇ ਵਿੱਚ ਸਬਜ਼ੀ ਲਾਈ ਆ, ਜਿਹਦੇ ਵਿੱਚ ਮੇਰੇ ਹਿਸਾਬ ਨਾਲ ਕਿੰਨਾ ਏਰੀਆ ਲਾਇਆ ਬਾਈ ਤੁਸੀਂ?
ਆਪਾਂ ਲਗਭਗ ਕਿੱਲੇ ਦਾ
ਕਿੱਲਾ ਏਰੀਆ ਲਾਇਆ, ਜਿਹਦੇ ਵਿੱਚ ਮੂਲੀਆਂ, ਠੀਕ ਆ, ਟਿੰਡੋ, ਪਾਲਕ, ਮੇਥੇ, ਜਾਣੀ ਕਿ ਜਿਹੜੀ ਆਪਣਾ ਸੀਜ਼ਨ ਦੇ ਵਿੱਚ ਚੱਲਦੀ ਆ, ਆਹ ਸੀਜ਼ਨ ਸਬਜ਼ੀ ਲਾਈ ਆ ਬਿਨਾਂ ਰੇਹ ਸਪਰੇਅ ਤੋਂ।
ਪਾਲਕ, ਮੇਥੇ।
ਠੀਕ ਆ, ਸਬਜ਼ੀਆਂ ਹਰੇਕ ਲਾ ਦੇਣਗੇ। ਬਾਈ ਦਾ ਵੀਡੀਓ ਕਰਨ ਦਾ ਸਾਡਾ ਇਹ ਮਕਸਦ ਆ ਵੀ ਬਹੁਤ ਸੋਹਣੀ ਤਿਆਰ ਹੋਈ ਆ ਸਬਜ਼ੀ। ਠੀਕ ਆ, ਬਾਈ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਆ। ਸਭ ਤੋਂ ਪਹਿਲਾਂ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਵਧੀਆ ਬਾਈ ਜੀ।
ਤੇ ਬਾਈ ਫਿਰ ਕੀ ਤੁਹਾਡਾ ਵਿਚਾਰ ਆਇਆ ਵੀ ਤੁਸੀਂ ਇਹ ਸਬਜ਼ੀ ਲਾਉਣੀ ਆ?
ਪਹਿਲਾਂ ਤਾਂ ਚੰਗੀ ਤੇ ਧੰਨਵਾਦ ਆਉਣ ਤੇ ਚੈਨਲ ਵਾਲਾ ਬਾਈ ਗੋਪੀ ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦ ਤੁਹਾਡਾ ਮੇਰੇ ਵੱਲੋਂ, ਜਗਮੋਹਨ ਸਿੰਘ ਵੱਲੋਂ।
ਤੇ ਬਾਈ ਜਿਵੇਂ ਇਹ ਸਬਜ਼ੀ ਲਾਈ ਆ, ਇੱਥੋਂ ਕਿਸੇ ਤੋਂ ਤੁਸੀਂ ਆਈਡੀਆ ਲਿਆ ਜਾਂ ਕੀ ਵਿਚਾਰ ਆਇਆ ਵੀ ਆਪਾਂ ਇਹ ਸਬਜ਼ੀ ਲਾਉਣੀ ਹੈ? ਤੇ ਮੈਂ ਦੇਖਿਆ ਸਬਜ਼ੀ ਤੁਹਾਡੀ ਬਹੁਤ ਵਧੀਆ ਤਿਆਰ ਆ, ਜਿਵੇਂ ਇਹ ਨਹੀਂ ਆਪਾਂ ਕਹਿ ਸਕਦੇ ਵੀ ਆਰਗੈਨਿਕ ਸਬਜ਼ੀ ਅਗਲਾ ਮਾੜੀ ਹੁੰਦੀ ਹੈ, ਸਬਜ਼ੀ ਬਹੁਤ ਵਧੀਆ ਤਿਆਰ ਹੈ ਤੇ ਹਰੇਕ ਵੈਰਾਈਟੀ ਲਾਈ ਆ। ਇਹਦੇ ਬਾਰੇ ਚਾਨਣਾ ਪਾਓ ਜੀ ਪਹਿਲਾਂ।
ਇਹ ਅਸੀਂ ਬਾਈ ਜੀ ਨਵੇਂ ਬੰਦੇ ਸੀ।
ਹਾਂ,
ਪਿਛਲੇ ਸਾਲ ਹੀ ਮੈਨੂੰ ਬੰਦੇ ਕਹਿੰਦੇ ਕਿ ਸਬਜ਼ੀ ਲਵਾ ਦੇ ਥੋੜੀ ਕੁ, ਜੇ ਜਾ ਕੀ ਚ ਰਹਿ ਗਏ ਐ ਕਿ ਅਸੀਂ ਉਹ ਕਿੱਲਾ ਸਬਜ਼ੀ ਛੱਡਤਾ ਜੀ ਬੰਦੇ ਨੂੰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹਨੂੰ ਬੀਜ ਸਾਰਾ ਮੈਂ ਲਿਆ ਕੇ ਦਿੱਤਾ, ਸਾਰਾ ਸਮਾਨ ਮੈਂ ਚੰਗਾ ਲਿਆ ਕੇ ਦਿੱਤਾ ਕੰਪਨੀ ਦਾ।
ਠੀਕ ਹੈ ਜੀ।
ਕਿਵੇਂ ਉਹਨਾਂ ਸਾਨੂੰ ਮੂਲੀਆਂ ਦੱਸੀਆਂ, ਮੂਲੀਆਂ ਪੱਟ ਕੇ ਵੇਖ ਲਓ ਜੀ, ਬਿਨਾਂ ਰੇਹ ਸਪਰੇਅ ਤੋਂ ਖੰਡ ਵਰਗੀ ਮੂਲੀ ਹੈ।
ਹਾਂ, ਠੀਕ ਹੈ ਜੀ।
ਅਸੀਂ ਰੇਹ ਮਸਾਂ ਇਹ 'ਚ 20 ਕਿੱਲੋ ਮਸਾਂ ਪਾਈ ਹੈ ਸਾਰੇ ਕਿੱਲੇ 'ਚ, ਉਹ ਮਾੜੀ ਪਾਉਣੀ ਪੈਂਦੀ ਹੈ।
ਠੀਕ ਹੈ ਜੀ।
ਤੁਹਾਨੂੰ ਤਾਂ ਵਿਖਾਣਾ ਚੱਪਣ ਟਿੰਡੋ ਲਾਈਏ ਜੀ।
ਠੀਕ ਹੈ ਜੀ। ਠੀਕ ਹੈ ਜੀ।
ਉਹ ਕਦੋਂ ਅਸੀਂ ਅੱਡੇ ਤੇ ਸੇਲ ਕਰਕੇ ਆਉਣੇ ਆ, ਉਹ ਪੁੱਛਦੇ ਆ ਕਿਹੜਾ ਲੈ ਕੇ ਆਉਣਾ ਚੱਪਣ ਟਿੰਡੋ ਬਾਈ, ਹੁਣ ਕਿੱਦਾਂ ਤੋੜੂਗੇ, ਤੇ ਐਡੀ ਸਵਾਦ ਬਣਦੀ ਹੈ ਜੀ।
ਠੀਕ ਹੈ ਜੀ।
ਤੇ ਇੱਥੇ ਸਲਗਮ ਲਗਾਈ, ਉਹ ਤਿਆਰ ਹੈ ਜੀ।
ਠੀਕ ਹੈ ਜੀ।
ਤੇ ਗਾਜਰ ਇਹ ਤਿਆਰ ਹੋਣ ਵਾਲੀ ਹੈ ਜੀ।
ਠੀਕ ਹੈ ਜੀ।
ਤੇ ਮਟਰ ਹੀ ਲੱਗਦੇ ਨੇ ਫਲੀਆਂ ਮਟਰਾਂ ਨੂੰ ਜੀ, ਹਰਿਆਂ ਨੂੰ। ਇਹ ਸਾਰੀਆਂ ਚੀਜ਼ਾਂ ਕਨਾਲ ਕਨਾਲ ਦੋ ਦੋ ਕਨਾਲਾਂ ਲਾਈਆਂ ਜੀ ਵੈਰਾਈਟੀਆਂ ਤੇ।
ਠੀਕ ਹੈ ਜੀ। ਠੀਕ ਹੈ ਜੀ।
ਖੀਰਾ ਤਿਆਰ ਹੋਇਆ ਪਿਆ ਜੀ।
ਬਾਈ ਜੀ ਬਰਾੜ ਸਾਹਿਬ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਆ ਬੀਜ ਦੀ, ਹਨਾ।
ਹਾਂਜੀ,
ਜ਼ਿਮੀਂਦਾਰ ਬਹੁਤ ਸਬਜ਼ੀ ਲਾਉਂਦੇ, ਉਹਨਾਂ ਨੂੰ ਬੀਜ ਸਹੀ ਨਹੀਂ ਮਿਲਦਾ। ਵੀ ਤੁਸੀਂ ਇਹ ਕਿਹੜੀ ਜਗ੍ਹਾ ਤੋਂ ਬੀਜ ਲਿਆਂਦਾ ਤੇ ਗਰੰਟੀ ਸ਼ੁਦਾ ਲਿਆਂਦਾ, ਉਹਦੇ ਬਾਰੇ ਜਾਣਕਾਰੀ ਦਿਓ ਜੀ।
ਇਹ ਬੀਜ ਨਾ ਜੀ ਸਾਡੇ ਇੱਥੇ ਇੱਕ ਪਹਿਲਾਂ ਸਬਜ਼ੀ ਲਾਉਂਦੇ ਪਿੰਡ ਦੇ ਬੰਦੇ, ਮੈਂ ਉਹਨਾਂ ਨੇ ਜਾਣਕਾਰੀ ਕੀਤੀ ਸੀ। ਮੈਂ ਕਿਹਾ ਬਾਈ ਜੀ ਬੀਜ ਕਿੱਥੋਂ ਲੱਗੇ?
ਹਾਂਜੀ,
ਉਹ ਮੈਨੂੰ ਕਹਿੰਦੇ ਗੋਨੇ ਵਾਲੋਂ ਬੀਜ ਲਿਆਉਣਾ।
ਠੀਕ ਹੈ ਜੀ।
ਅਸੀਂ ਗੋਨੇ ਵਾਲੋਂ ਬੀਜ ਲਿਆਂਦਾ ਜੀ। ਉਹ ਤੇ ਖਾਨ ਦੀ ਨਰਸਰੀ ਹੈ ਗੋਨੇ ਵਾਲੇ, ਉਹਦੇ ਤੋਂ ਬੀਜ ਲਿਆਂਦਾ ਸਾਰਾ।
ਠੀਕ ਹੈ ਜੀ। ਠੀਕ ਹੈ ਜੀ।
ਉਹਨੇ ਗਾਰੰਟੀ ਕਰਕੇ ਬੀਜ ਦਿੱਤਾ ਸੀ।
ਠੀਕ ਹੈ ਜੀ।
ਇਹ ਬੇਰੁੱਤੀਆਂ ਹੀ ਫਸਲਾਂ ਹੋ ਜਾਂਦੀਆਂ, ਬਹੁਤ ਵਧੀਆ ਟਿੰਡੋ ਚੰਗੀ ਲੱਗੀ ਹੈ ਜੀ, ਚੰਗੀ ਲਹਿੰਦੀ ਹੈ ਵਧੀਆ।
ਠੀਕ ਹੈ ਜੀ।
ਹਰੇ ਗੰਢੇ ਲਾਏ ਆ ਜੀ।
ਤੇ ਜਿਹੜੀ ਇਹ ਬਈ ਤੁਸੀਂ ਬੀਜ ਤੋਂ ਤਿਆਰ ਹੋਣ ਤੋਂ ਬਾਅਦ ਕਿੰਨਾ ਟਾਈਮ ਲੱਗ ਗਿਆ ਇਹਨੂੰ ਪੂਰਾ ਪ੍ਰੋਸੈਸ ਲਈ ਮਾਰਕੀਟ ਲਿਓ?
ਇਹ ਮੂਲੀ ਦਾ ਹੀ ਮਹੀਨੇ ਕੁ 'ਚ ਤਿਆਰ ਹੋ ਜਾਂਦੀ ਹੈ।
ਠੀਕ ਹੈ ਜੀ।
ਪਾਲਕ ਹੀ ਇੰਨੇ ਕੁ ਚਿਰ 'ਚ ਤਿਆਰ ਹੋ ਜਾਂਦੀ ਛੇਤੀ।
ਠੀਕ ਹੈ ਜੀ।
ਪਰ ਆਪਣਾ ਦਿਲ ਨਹੀਂ ਖੜਦਾ, ਆਪਾਂ ਐਵੇਂ ਰੇਹ ਪਾਈ ਜਾਂਦੇ ਹਾਂ।
ਹਾਂ।
ਕਈ ਮੇਰੀ ਗੋਭੀ ਵਾਲਿਆਂ ਨਾਲ ਗੱਲ ਹੋਈ ਸੀ ਵੀਰਾਂ ਨਾਲ ਬਾਹਰ, ਹੁਣ ਆਪਾਂ ਨਾਂ ਤਾਂ ਪਿੰਡ ਦਾ ਕਾਹਤੋਂ ਲੈਣਾ।
ਹਾਂ। ਠੀਕ ਹੈ ਜੀ।
ਉਹ ਮੈਨੂੰ ਕਹਿੰਦੇ ਗੋਭੀ ਦੀ ਅਸੀਂ 8-8 ਗੱਟੇ ਪਾਉਂਦੇ ਗੋਭੀ ਦੇ।
ਠੀਕ ਹੈ ਜੀ।
ਮੈਂ ਯਾਰ ਕਾਹਤੋਂ ਲੋਕਾਂ ਨੂੰ ਜ਼ਹਿਰ ਖਵਾਉਣੇ ਯਾਰ, ਮੈਂ ਉਹਨਾਂ ਨਾਲ ਗੱਲ ਕੀਤੀ।
ਠੀਕ ਹੈ ਜੀ। ਸਹੀ ਆ। ਹਾਂ।
8-8 ਗੱਟੇ ਗੋਭੀ ਦੇ ਬਾਈ ਯਾਰ ਬਾਹਲਾ, ਉਹ ਕਹਿੰਦੇ ਫੁੱਲ ਤੇ ਗੋਭੀ ਤੇ ਐਂ ਸੱਟ ਦਿਓ ਯੂਰੀਆ, ਅੱਜ ਐਡਾ ਕੁ ਫੁੱਲ ਆ, ਤੜਕੇ ਨੂੰ ਐਡਾ ਹੋ ਜਾਂਦਾ।
ਠੀਕ ਆ ਬਈ, ਆਪਾਂ ਗੱਲ ਕਰਦੇ ਹਾਂ, ਸਬਜ਼ੀ ਹਰੇਕ ਜ਼ਿਮੀਂਦਾਰ ਨੇ ਲਾਈ ਵੀ ਆ ਤੇ ਅਗਲਾ ਲਾ ਵੀ ਲੈਂਦਾ, ਉਹਦਾ ਉਹ ਕਾਮਯਾਬ ਤਾਂ ਨਹੀਂ ਹੁੰਦਾ ਕਿਉਂਕਿ ਮੰਡੀਕਰਨ ਸਿੱਧਾ ਮੰਡੀ ਨੂੰ ਦੇ ਦਿੰਦਾ ਹਨਾ।
ਹਾਂਜੀ
ਤੁਸੀਂ ਖੁਦ ਵੇਚਦੇ ਆ, ਇਹ ਵੀ ਸੋਚ ਵਿਚਾਰ ਫਿਰ ਕਿੱਥੋਂ ਆਇਆ ਬਈ?
ਹਾਂਜੀ। ਨਹੀਂ, ਅਸੀਂ ਨਾ ਜੀ ਕਿਹੜਾ ਸਾਡਾ ਬੰਦਾ ਕਿਹੜਾ ਸੀਗਾ, ਉਹ ਪਹਿਲਾਂ ਵੀ ਮੰਡੀਕਰਨ ਹੀ ਸਬਜ਼ੀ ਕਰਦੀ ਪਾਲਕ।
ਠੀਕ ਹੈ ਜੀ।
ਸਾਡੀ ਮੰਡੀ ਜਾਣ ਸਾਰ ਪਾਲਕ ਲੋਕਾਂ ਨੂੰ 1-2 ਰੁਪਏ ਮਹਿੰਗੀ ਵੀ ਲੱਗਦੀ ਸੀ ਗੁੱਤੀ।
ਠੀਕ ਹੈ ਜੀ।
ਉਹ ਕਦੋਂ ਅਸੀਂ ਮੰਡੀਕਰਨ ਕਰਦੇ ਸੀ, ਪਿੰਡ ਹੀ ਸਾਗ ਤੇ ਪਾਲਕ ਪਿੰਡ ਹੀ ਅੱਡੇ 'ਤੇ ਲਾਈ ਸੀ ਦੁਕਾਨ, ਪਿੰਡ ਹੀ ਬਹੁਤ ਵਧੀਆ ਵਿਕਦੀ ਹੈ ਜੀ।
ਹਾਂਜੀ। ਹਾਂਜੀ।
ਹੁਣ ਇਹ ਪਿੰਡ ਹੀ ਲਾਉਣ ਲੱਗ ਗਏ ਜੀ।
ਠੀਕ ਹੈ ਜੀ। ਠੀਕ ਹੈ ਜੀ। ਪਿੰਡ ਤੇ ਮੰਡੀਕਰਨ ਨੂੰ ਵੀ ਕੀ ਆਪਣਾ ਕੀ ਫਾਇਦਾ ਹੈਗਾ, ਉਹਦੇ ਬਾਰੇ ਜਾਣਕਾਰੀ ਦੱਸੋਗੇ ਬਾਈ ਜੀ?
ਬਾਈ ਜੀ, ਹੁਣ ਕਦੋਂ ਅਸੀਂ ਅੱਡੇ 'ਤੇ ਲਾਉਣੇ ਦੁਕਾਨ ਆ, ਇੱਕ ਤਾਂ ਇਹ ਨਹਿਰ ਦੇ ਪਾਣੀ ਦੀ ਹੈ, ਪਹਿਲੀ ਗੱਲ ਤਾਂ ਗੰਦੇ ਪਾਣੀ ਦੀ ਹੈ ਨਹੀਂ, ਇੱਥੇ ਗੰਦਾ ਪਾਣੀ ਹੈ ਨਹੀਂ, ਨਹਿਰ ਦਾ ਪਾਣੀ ਇੱਕ ਨੰਬਰ ਪਾਣੀ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਦੂਜੀ ਗੱਲ, ਕਿਹੜੇ ਹੁਣ ਕਿਸਾਨ ਭਰਾ ਆਪਣੇ ਸਿਆਣੇ ਪੜ੍ਹੇ ਲਿਖੇ ਆ, ਉਹ ਸਬਜ਼ੀ ਲੈਂਦੇ ਆ ਆਪਣੇ ਜ਼ਿਮੀਂਦਾਰ ਭਰਾ ਤੋਂ ਹੀ।
ਹਾਂਜੀ। ਹਾਂਜੀ।
ਕਿਹੜੇ ਸ਼ਹਿਰ 'ਚ ਆਪਾਂ ਜਾਂਦੇ ਹਾਂ, ਵੱਡੇ ਵੱਡੇ ਸ਼ਹਿਰਾਂ 'ਚ ਉੱਤੇ ਗੰਦਾ ਪਾਣੀ ਹੈ, ਉਹ ਸੀਵਰੇਜ ਦੇ ਪਾਣੀ ਨਾਲ ਸਬਜ਼ੀਆਂ ਪਾਲਦੇ ਆ, ਉਹ ਲੋਕਾਂ ਨੂੰ ਬਿਮਾਰੀ ਹੈ ਨਿਰੀ ਜੀ।
ਠੀਕ ਹੈ ਜੀ। ਠੀਕ ਹੈ ਜੀ।
ਜੇ ਆਪਦੀ ਸਬਜ਼ੀ ਲਾ ਕੇ ਕੋਈ ਵੀ ਮੂਲੀ ਪੱਟ ਲਓ, ਮਿੱਠੀ ਨਿਕਲੂ ਖੰਡ ਵਰਗੀ ਜੀ।
ਠੀਕ ਹੈ ਜੀ। ਤੇ ਇਹਦੀ ਜਿਹੜੀ ਸਟਾਲ ਆ ਬਾਈ ਦੋਦੇ ਮਾਰਕੀਟ ਦੇ ਵਿੱਚ ਕਿੱਥੇ ਲਾਉਣੇ ਆ ਬਾਈ, ਉਹ ਲੋਕੇਸ਼ਨ ਸਾਨੂੰ ਦੱਸ ਸਕਦੇ ਹੋ?
ਹਾਂਜੀ। ਇਹ ਅਸੀਂ ਇੱਕ ਥਾਂ 'ਤੇ ਲਾਉਣੇ, ਡਾਕਟਰ ਵਕੀਲ ਆ ਜੀ ਦੋਦੇ, ਉਹਦੇ ਕੋਲੇ ਲਾਉਣੇ ਜੀ ਬਾਹਰ।
ਠੀਕ ਹੈ ਜੀ। ਠੀਕ ਆ, ਮੇਨ ਅੱਡੇ ਤੇ ਜੀ?
ਹਾਂ, ਮੇਨ ਅੱਡੇ ਥੋੜ੍ਹਾ ਕੁ ਉਰੇ, ਕੋਆਪਰੇਟਿਵ ਬੈਂਕ ਤੋਂ ਥੋੜ੍ਹਾ ਕੁ ਮੁਕਤਸਰ ਵਾਲੀ ਸਾਈਡ, ਵਕੀਲ ਡਾਕਟਰ ਦੇ ਬਾਹਰ ਚ ਲਾਉਣੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਹੁਣ ਆਪਣੇ ਕੋਲ ਬਈ ਵੈਰਾਈਟੀ ਕਿਹੜੀ ਕਿਹੜੀ ਆਪਣੇ ਕੋਲ ਹੈਗੀ ਆ, ਉਹਦੇ ਬਾਰੇ?
ਵੈਰਾਈਟੀ ਆਪਣੇ ਕੋਲ ਟਿੰਡੋ ਲੈ ਜਾਂਦੀ ਜੀ, ਖੀਰੇ ਹੈਗੇ ਜੀ, ਤੇ ਆਪਣੇ ਕੋਲ ਸ਼ਿਕੰਦਰ ਤਿਆਰ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ, ਖੀਰੇ ਟਿੰਡੋ ਆ ਵੀ ਗਈ ਬਈ ਜਿਹੜੀ ਚੱਲਣੀ ਆ 2 ਮਹੀਨੇ ਐਡਵਾਂਸ।
ਹਾਂਜੀ ਹਾਂਜੀ ਹਾਂ, ਚੱਪਣ ਟਿੰਡੋ ਹੈ ਜੀ, ਇਹ ਚੱਪਣ ਟਿੰਡੋ ਆ ਜਾਂਦੀ ਹੈ, ਕਿਹੜੇ ਦੇਸੀ ਟਿੰਡੋ ਤਾਂ ਇਹ ਗਾਂਹ ਲੱਗੂਗੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਬਾਈ।
ਹਾਂਜੀ,
ਤੇ ਸਾਨੂੰ ਉਹਦਾ ਬਈ ਸਾਈਜ਼ ਦਿਖਾਓਗੇ ਜਾਂ ਕਿੱਦਾਂ?
ਆਹ ਤੁਹਾਨੂੰ ਵਿਖਾਣਾ ਤੋੜੀ ਸੀ
ਠੀਕ ਹੈ ਜੀ। ਇਹ ਨਾਰਮਲ ਸਾਈਜ਼ ਆ ਬਈ ਜਾਂ ਇਦੂ ਜਾਂ?
ਇਹ। ਨਹੀਂ, ਇਦੂ ਮਾੜਾ ਜਿਹਾ ਵੱਧ ਜਾਂਦਾ ਸਾਈਜ਼ ਜੀ।
ਠੀਕ ਹੈ ਜੀ।
ਇਹ ਕੱਲ੍ਹ ਹੀ ਤੋੜੀ ਸੀ, ਪਰਸੋਂ ਹੀ ਤੋੜੀ ਟਿੰਡੋ।
ਠੀਕ ਹੈ ਜੀ।
ਅਸੀਂ ਫਿਰ ਇਹ 'ਤੇ ਕੋਈ ਦਵਾਈ ਨਹੀਂ ਛਿੜਕੀ, ਇਕੱਲੇ ਤੱਤ ਛਿੜਕਦੇ ਆ, ਕਿਹੜੇ ਛੋਟੇ ਤੱਤ ਹੁੰਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਜਿਵੇਂ ਰੂੜੀ ਦੀਆਂ ਖਾਦਾਂ ਵਗੈਰਾ ਪਾਉਂਦੇ ਹੋਗੇ।
ਹਾਂ, ਰੂੜੀ ਦੀ ਖਾਦ ਤਾਂ ਪਹਿਲਾਂ ਪਾਈ ਸੀ ਥੋੜ੍ਹੀ ਜਿਹੀ, ਹਜੇ ਨਵੇਂ ਬੰਦੇ ਕਿਹੜੇ ਤੱਤ ਛਿੜਕਦੇ ਆ, ਇੱਕ ਤੱਤ ਆਉਂਦੇ ਆ ਜੀ, ਉਹ ਤੱਤ ਛਿੜਕਦੇ, ਕੋਈ ਇਹ ਤੇ ਜ਼ਹਿਰ ਵਾਲੀ ਦਵਾਈ ਨਹੀਂ, ਕੁਛ ਨਹੀਂ ਛਿੜਕਦੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਕੋਈ ਕੈਮੀਕਲ ਵਗੈਰਾ ਨਹੀਂ ਛਿੜਕਦੇ।
ਨਹੀਂ ਜੀ।
ਠੀਕ ਹੈ। ਤੇ ਆਪਣੇ ਕੋਲ ਬਈ ਬਹੁਤ ਸੋਹਣੀਆਂ ਤੁਸੀਂ ਦੇਖ ਸਕਦੇ ਹੋ ਟਿੰਡੋ ਆ, ਠੀਕ ਆ, ਗੰਢੇ ਆ।
ਆਹ ਹਰੇ ਗੰਢੇ, ਆਹ ਟਿੰਡੋ ਤਾਂ ਵੱਡੀਆਂ ਹੀ ਹੋਈਆਂ ਪਈਆਂ, ਤੋੜਨੇ ਨੂੰ ਕਿਤੇ ਰਹਿ ਲੋ।
ਇਹਨਾਂ ਦਾ ਬਈ ਜਿਵੇਂ ਤੁਹਾਡਾ ਵਾਹਣ ਹੈ ਝੋਨੇ
ਆਹ ਟਿੰਡੋ ਵੇਖ ਲਓ ਵੀ, ਚਾਟਾ ਆਪਾਂ ਚੀਰ ਕੇ ਵਿਖਾਣਾ, ਪੱਕੀ ਨਹੀਂ।
ਠੀਕ ਆ, ਪੂਰੀ ਇਹ ਲਵੀ ਨਿਕਲੂਗੀ।
ਵਿਖਾਣਾ।
ਤੇ ਆਹ ਦੇਖੋ ਬਈ, ਪੂਰਾ ਏਡੇ ਏਡੇ ਸਾਈਜ਼ ਤਿਆਰ ਆ। ਠੀਕ ਆ, ਬਾਈ ਕਹਿੰਦਾ ਵੀ ਇਹ ਨਹੀਂ ਵੀ ਪੱਕੀ ਲੱਗਦੀ ਆ, ਪੂਰੀ ਲਵੀ ਨਿਕਲੂਗੀ।
ਲਵੀ ਨਿਕਲੂਗੀ।
ਤੇ ਇੱਕ ਬਰਾੜ ਸਾਹਿਬ, ਜਿਵੇਂ ਤੁਸੀਂ ਆਹ ਸਬਜ਼ੀ ਲਾਈ ਆ, ਇਹ ਤੁਹਾਡਾ ਝੋਨੇ ਕਣਕ ਵਾਲਾ ਵਾਹਣ ਸੀ, ਇੱਥੇ ਕੱਖਾਂ ਦੀ ਕੋਈ ਪ੍ਰੋਬਲਮ ਨਹੀਂ ਆਈ ਤੁਹਾਨੂੰ?
ਨਹੀਂ, ਕੱਖਾਂ ਦੇ ਕੋਈ ਨਹੀਂ, ਇਹ ਝੋਨੇ ਵਾਲਾ ਵਾਹਣ ਸੀ। ਅਸੀਂ ਇੱਥੇ ਝੋਨੇ ਦੀ ਪਨੀਰੀ ਬੀਜੀ ਬਾਸਮਤੀ ਦੀ।
ਹਾਂਜੀ।
ਉਦੋਂ ਬਾਅਦ ਮੀਂਹ ਪੈਣ ਲੱਗ ਗਏ।
ਠੀਕ ਹੈ ਜੀ।
ਮੀਂਹ ਨੇ ਥੋੜਾ ਮਹੀਨਾ ਕੁ ਲੇਟ ਕਰਤੀ ਸਬਜ਼ੀ।
ਠੀਕ ਹੈ ਜੀ।
ਤੇ ਅਸੀਂ ਲਾਈ ਸਬਜ਼ੀ, ਮਹਾਰਾਜ ਕਿਰਪਾ ਬਾਬੇ ਧਿਆਨ ਦੀ।
ਠੀਕ ਹੈ ਜੀ।
ਬਹੁਤ ਵਧੀਆ ਸਬਜ਼ੀ ਚੱਲੀ।
ਠੀਕ ਹੈ ਜੀ।
ਇੱਕ ਵਾਰੀ ਪਾਲਕ ਦੀ ਕਟਾਈ ਲੈ ਲਈ, ਤੂਰੀਆ ਤਿਆਰ ਆ ਸਹੀ।
ਜਿਵੇਂ ਬਾਈ ਤੁਸੀਂ ਪਹਿਲੀ ਵਾਰ ਸਬਜ਼ੀ ਲਾਈ ਆ, ਲੋਕਾਂ ਦਾ ਮਾਰਕੀਟ ਦਾ ਕਿਵੇਂ ਰਿਸਪੌਂਸ ਰਿਹਾ ਬਾਈ ਤੁਹਾਨੂੰ ਐਤਕੀ?
ਚੰਗਾ ਰਿਹਾ ਜੀ।
ਠੀਕ ਆ। ਤੇ ਸਭ ਤੋਂ ਬਈ ਆਪਾਂ ਮੇਨ ਗੱਲ ਕਹਿੰਦੇ ਆ ਵੀ ਤੁਸੀਂ ਰਾਜਨੀਤੀ ਵੀ ਨਾਲ ਕਰਦੇ ਹੋ, ਵੀ ਜ਼ਿਆਦਾ ਕਹਿੰਦੇ ਵੀ ਰਾਜਨੀਤੀ ਬੰਦੇ ਵਿਹਲੇ ਨਹੀਂ ਹੁੰਦੇ, ਤੁਸੀਂ ਸਬਜ਼ੀ ਲਾਈ ਬੈਠੇ ਆ ਯਾਰ।
ਨਹੀਂ, ਅਸੀਂ ਨਾ ਜੀ ਰਾਜਨੀਤੀ ਕਰਦੇ ਆ।
ਹਾਂ।
ਅਸੀਂ ਆਪਦੇ ਖੇਤ ਨਹੀਂ ਧਿਆਨ ਦਿੰਦੇ ਆ।
ਠੀਕ ਹੈ ਜੀ।
ਹਾਂਜੀ। ਇਹ ਕਿ ਮਹਾਰਾਜ ਕਿਰਪਾ ਨਾਲ ਕਿੱਲਾ ਕੁ ਲਾਇਆ।
ਹਾਂ।
ਗਾਂਹ ਨੂੰ ਇਰਾਦਾ 4-5 ਕਿੱਲੇ ਸਬਜ਼ੀ ਲਾਵਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਜਗਮੋਹਨ, ਤੁਹਾਡਾ ਬਾਈ ਨੰਬਰ ਕਿਹੜਾ ਜਿਹਤੇ ਜਿਵੇਂ ਕਿਸੇ ਕੋਈ ਆਪਣੀ ਵੀਡੀਓ ਆਪਣੇ ਮੁਕਤਸਰ ਵਾਲੇ ਵੀਰ ਜਾਂ ਨੇੜੇ ਸ਼ਹਿਰ ਵਾਲੇ ਵੀਰ ਬਹਿੰਦੇ ਆ ਜਾਂ ਜਿਹਨੇ ਮੰਗਾਉਣੀ ਸਬਜ਼ੀ, ਤੁਹਾਨੂੰ ਕਾਲ ਕਰ ਸਕਦਾ, ਉਹ ਨੰਬਰ ਦੱਸ ਦਿਓ ਬਾਈ।
ਸਾਡਾ ਨੰਬਰ ਹੈਗਾ 80545 ਜੀ।
ਹਾਂਜੀ।
00078 ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਤੇ ਬਾਈ ਜਿਵੇਂ ਕੋਈ ਸ਼ਹਿਰੀ ਬੰਦਾ ਜਾਂ ਕੋਈ ਮੁਲਾਜ਼ਮ ਬੰਦਾ ਕੋਈ ਪੁੱਛ ਕਾਲ ਕਰਕੇ ਤੁਹਾਨੂੰ ਹਨਾ ਮੰਗਾ ਵੀ ਸਕਦਾ?
ਹਾਂ, ਕਈ ਵਿਆਹ ਸ਼ਾਦੀਆਂ ਵਾਲੇ ਸਾਡੇ ਪਾਲਕ ਲੈ ਜਾਂਦੇ ਜੀ।
ਹਾਂਜੀ।
ਆਹ ਹਰੇ ਗੰਢੇ ਵਿੱਚ ਤਿਆਰ ਹੋਏ ਪਏ ਆ ਇਹ ਵਿੱਚ ਹੀ।
ਠੀਕ ਹੈ ਜੀ।
ਤੇ ਟਿੰਡੋ ਆ ਸਾਡੇ ਕੋਲੇ ਹਰੇ ਗੰਢੇ, ਸਾਗ ਬਹੁਤ ਲੈ ਕੇ ਆਉਂਦੇ ਜੀ।
ਠੀਕ ਹੈ ਜੀ।
ਸਾਗ ਤੁਸੀਂ ਪਾਸੋਂ ਹੀ ਲੈ ਕੇ ਧਰ ਕੇ ਖਾ ਲਓ ਜੀ।
ਅੱਛਾ ਜੀ।
ਤੇ ਇਹ ਸਾਗ ਹੀ ਧਰ ਕੇ ਵੇਖ ਲਓ ਜੀ।
ਠੀਕ ਹੈ ਜੀ।
ਦੁੱਗਣਾ ਸਵਾਦ ਬਣਦਾ ਜੀ।
ਬਹੁਤ ਡਿਮਾਂਡ ਆ ਬਾਈ ਜੀ, ਹੈਂ?
ਮੈਂ ਕਹਿੰਦਾ ਬਾਹਲਾ ਸਵਾਦ ਬਣਦਾ ਜੀ, ਮੂੰਹੋਂ ਨਹੀਂ ਲਹਿੰਦਾ ਜੀ।
ਠੀਕ ਹੈ ਜੀ।
ਆਹ ਟਿੰਡੋ ਹੈ, ਟਿੰਡੋ ਕੋਈ ਵੀ ਬੰਦਾ ਲੈ ਜੇ।
ਠੀਕ ਹੈ ਜੀ।
ਦੂਜੀ ਵਾਰ ਪੁੱਛੋ ਬਈ ਕਿੱਦਾਂ ਤੋੜਨੀ ਹੈ।
ਠੀਕ ਹੈ।
ਕਿਹੜੇ ਲੈ ਕੇ ਗਏ ਆ।
ਬਰਾੜ ਸਾਹਿਬ, ਇੱਕ ਜਿਵੇਂ ਮੂਲੀਆਂ ਤੁਸੀਂ ਦੱਸਿਆ, ਮੂਲੀਆਂ ਮੈਂ ਤੁਹਾਡੇ ਕੋਲ ਬਹੁਤ ਵਧੀਆ। ਠੀਕ ਹੈ ਜੀ।
ਕਿਵੇਂ ਇਹ ਚ ਤੜਕੇ ਰੇਹ ਪਾ ਦਈਏ।
ਠੀਕ ਹੈ ਜੀ।
ਫੁੱਲ ਤਿਆਰ ਹੈ।
ਠੀਕ ਆ, ਫੁੱਲ ਤਿਆਰ ਆ।
ਹਾਂ, ਅਸੀਂ ਪਰ ਰੇਹ ਨਹੀਂ ਪਾਉਂਦੇ।
ਠੀਕ ਆ।
ਆਪੇ ਕੁਦਰਤੀ ਤਿਆਰ ਹੋਊਗਾ।
ਠੀਕ ਹੈ ਜੀ।
ਆਹ ਵੇਖ ਲਓ ਤੁਹਾਡੇ ਸਾਹਮਣੇ ਜੀ, ਰੇਹ ਪਾ ਕੇ ਤਾਂ ਜੀ ਇਹਨੂੰ ਵੱਢ ਲੈਂਦੇ ਆ ਜੀ।
ਠੀਕ ਹੈ ਜੀ।
ਹਾਂਜੀ। ਬਹੁਤ।
ਆਹ ਬਰਾੜ ਸਾਹਿਬ, ਜਿਵੇਂ ਆਪਾਂ ਮੂਲੀ ਖਾਂਦੇ ਆ ਵੀ ਕੌੜੀ ਜ਼ਿਆਦਾ ਹੁੰਦੀ ਆ।
ਨਾਲੇ ਜਮਾਂ ਖੰਡ ਵਰਗੀ ਆ, ਨਾਲੇ ਅਗਲਾ ਕਹੂ ਪੱਕੀ ਮੂਲੀ ਹੈ ਜੀ।
ਠੀਕ ਆ।
ਅਗਲਾ ਕਹੂਗਾ।
ਹਾਂ।
ਖਾ ਕੇ ਵੇਖ ਲਓ, ਤੁਹਾਨੂੰ ਪ੍ਰਧਾਨ ਜੀ ਮੈਂ ਖਵਾਉਣਾ।
ਠੀਕ ਹੈ ਜੀ।
ਤੇ ਧੋਣੀ ਪਊ ਆਪਣਾ ਮੂਲੀ ਤੇ ਖਵਾਉਣਾ ਮੂਲੀ ਤੇ ਐਡੀ ਮਿੱਠੀ ਨਿਕਲੂ, ਖੰਡ ਵਰਗੀ ਨਿਕਲੂ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਬਹੁਤ ਵਧੀਆ ਬਰਾੜ ਸਾਹਿਬ ਨੇ ਸਬਜ਼ੀ ਲਾਈ ਆ। ਬਰਾੜ ਸਾਹਿਬ ਨੂੰ ਆਪਾਂ ਹੱਲਾਸ਼ੇਰੀ ਦੇਣੀ ਆ। ਵੀਡੀਓ ਜਿੰਨੇ ਵੀ ਨੇੜੇ ਨੇੜੇ ਵੇਂਹਦੇ ਆ ਹਨਾ ਬਾਈ ਕੋਲ ਤੁਸੀਂ।
ਤੁਹਾਨੂੰ ਮੂਲੀ ਤੋੜ ਕੇ ਵਿਖਾਉਣਾ, ਜਮਾਂ ਜਮਾਂ ਉਹ ਨਿਕਲੂਗੀ। ਇੱਕ ਇਹਦੀ ਹੋਰ ਸਿਫਤ ਹੈ ਜੀ।
ਹਾਂਜੀ।
ਕਿਹੜੀ ਮੂਲੀ ਦਾ ਛਿੱਲੜ ਹੈ, ਉਹ ਇੱਕ ਹੀ ਲਹਿ ਜਾਂਦਾ ਸਾਰਾ।
ਹਾਂ, ਠੀਕ ਆ।
ਆਹੀ ਫਰਕ ਹੈ ਇਹ ਸਾਰਾ।
ਠੀਕ ਆ।
ਇਹਦਾ ਹੁਣ ਹੱਥ ਧੋਣ ਵਾਲੀ ਹੈ।
ਤੇ ਕਈ ਵਾਰੀ ਜਿਵੇਂ ਆਪਾਂ ਕਹਿ ਸਕਦੇ ਜਿਵੇਂ ਜਿਨ੍ਹਾਂ ਦੇ ਕੈਮੀਕਲ ਨਹੀਂਗਾ।
ਨਾ ਨਾ ਜੀ।
ਠੀਕ ਆ।
ਕਿਹੜਾ ਰੇਹ ਵਾਲਾ ਲੈਣਾ, ਵੇਖੋ ਜੀ ਪ੍ਰਧਾਨ ਜੀ।
ਨਹੀਂ ਬਰਾੜ ਸਾਹਿਬ, ਜਿਵੇਂ ਆਪਾਂ ਨਹੀਂ।
ਆ ਹੁਣ ਥੋੜਾ ਜਿਹਾ ਐ ਹੀ ਲਈ ਜਾਂਦਾ ਸਾਰਾ।
ਵੀ ਜਿਹੜਾ ਆਪਾਂ ਵੀ ਰੇਟ ਰੱਖਿਆ ਹੋਇਆ, ਉਹ ਨਾਰਮਲੀ ਰੇਟ ਰੱਖਿਆ ਜਾਂ ਮਾਰਕੀਟ?
ਨਾਰਮਲ ਜੀ।
ਨਹੀਂ ਫੇਰ ਬਾਈ ਜਿਵੇਂ ਫੇਰ ਕੈਮੀਕਲ ਵੀ ਬਰਾਬਰ ਆ, ਫਿਰ ਰੇਟ ਤਾਂ ਤੁਸੀਂ ਜ਼ਿਆਦਾ ਰੱਖਣਾ ਸੀਗਾ।
ਨਹੀਂ ਜੀ, ਰੇਟ ਆਪਣੇ ਕਿਸਾਨ ਭਰਾਵਾਂ ਨੇ ਲੈਣੀ ਹੈ। ਆਹ ਖਾ ਕੇ ਵੇਖੋ ਮੂਲੀ ਕਿੱਡੀ ਮਿੱਠੀ ਹੈ, ਖਾ ਕੇ ਆਪ ਹੀ ਵੇਖ ਲਓ।
ਠੀਕ ਆ। ਲੋ ਵੀ ਜਿਹੜੀ ਇੱਕ ਗੱਲ ਹੁੰਦੀ ਆ ਵੀ ਕਹਿਣੀ ਕਰਨੀ ਫਰਕ ਆ, ਜਮਾਂ ਬਾਈ ਜਿਵੇਂ ਸ਼ਹਿਦ ਹੀ ਆ। ਠੀਕ ਆ। ਤੇ ਬਾਈ ਇਹ ਲੋਕੇਸ਼ਨ ਕੀ ਹੈ ਇੱਥੇ ਤੁਸੀਂ ਸਬਜ਼ੀ ਲਾਈ ਆ?
ਇਹ ਦੋਦਾ ਪਿੰਡ ਹੈ ਜੀ, ਗੋਲਡਨ ਪੈਲਸ ਤੋਂ ਅਗਾਂਹ ਮੁਕਤਸਰ ਰੋਡ ਤੇ ਹੈ ਜੀ, ਥੋੜੀ ਬੈਕ ਹਟਮਾ ਜੀ ਵਾਹਣ ਜੀ ਆਪਣਾ।
ਹਾਂ, ਠੀਕ ਹੈ ਜੀ। ਜਿਵੇਂ ਬਾਈ ਇੱਥੇ ਸੇਬ ਨਾਲੇ ਦੇ ਕੋਲੇ ਰੋਜ਼ ਆਉਂਦੇ, ਉਹਨਾਂ ਦੀ ਨਹੀਂ ਪ੍ਰੋਬਲਮ ਆਈ ਤੁਹਾਨੂੰ?
ਹਾਏ ਤਾਂ ਇਹਦਾ ਮਹਾਰਾਜ ਦੀ ਕਿਰਪਾ ਕੋਈ ਨਹੀਂ ਆਈ ਜੀ।
ਠੀਕ ਹੈ ਜੀ।
ਇੱਥੇ ਹੁਣ ਤਾਂ ਸੂਰੀਆ ਨਹੀਂ, ਹਾਏ ਤਾਂ ਇਹਦਾ ਕੋਈ ਨਹੀਂ ਆਈ।
ਠੀਕ ਆ, ਹਜੇ ਕੋਈ ਪ੍ਰੋਬਲਮ ਨਹੀਂ ਆਈ।
ਨਹੀਂ ਜੀ।
ਤੇ ਜ਼ਿਆਦਾ ਵੀ ਆਪਣਾ ਨੁਕਸਾਨ ਮਹਾਰਾਜ ਦੀ ਕਿਰਪਾ ਨਾਲ ਬਚਦੀ ਰਹੀ ਆ।
ਹਾਂਜੀ,
ਤੇ ਸਭ ਤੋਂ ਬਈ ਜੇ ਆਪਾਂ ਮੇਨ ਗੱਲ ਕਰੀਏ ਵੀ ਆਪਾਂ ਲੋਕੀ ਕਈ ਵਾਰ ਕੀ ਹੁੰਦਾ ਵੀ ਤੋੜ ਕੇ ਲੈ ਜਾਂਦੇ ਤੇਰੀਆਂ, ਐਂ ਤਾਂ ਨਹੀਂ ਕੋਈ ਵੀ ਚੋਰੀ ਤਾਂ ਨਹੀਂ ਤੋੜ ਤੋੜ ਕੇ ਲੈ ਜਾਂਦਾ?
ਲੋਕਾਂ ਨੂੰ ਪਤਾ ਤਾਂ ਹੀ ਨਹੀਂ ਜੀ, ਤਾਂ ਸਾਡਾ ਪ੍ਰਬੰਧ ਕੀਤਾ ਉਹਦਾ।
ਹਾਂ, ਠੀਕ ਆ। ਪੂਰੇ ਬਈ ਕੈਮਰੇ ਲੱਗੇ ਆ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਚੋਰੀ ਦੀ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ। ਤੇ ਬਾਈ ਨੇ ਇੱਕ ਐਤਕੀ ਬਾਈ ਨੇ ਕਿੱਲਾ ਲਾਇਆ, ਆਉਂਦੀ ਵਾਰ ਬਾਈ ਵਧਾਊਗਾ। ਵੀ ਕਣਕ ਝੋਨੇ ਨਾਲ ਬਾਈ ਕਿਵੇਂ ਲੱਗਿਆ ਫਿਰ ਜਿਵੇਂ ਆਪਾਂ?
ਮੈਨੂੰ ਤਾਂ ਚੰਗਾ ਲੱਗਦਾ ਜੀ।
ਠੀਕ ਆ।
ਕਣਕ ਦੇ ਪੈਸੇ ਨਹੀਂ, ਝੋਨੇ ਦੇ ਅੱਕਰੀ ਆਉਂਦੇ ਆ, ਤੇ ਡੇਲੀ ਆਈ ਜਾਂਦੇ ਆ ਜੀ।
ਇਹ ਡੇਲੀ ਡੇਲੀ ਇਨਕਮ। ਠੀਕ ਹੈ ਜੀ।
ਤੇ ਕਿੰਨਾ ਖਰਚਾ ਹੁੰਦਾ ਉਦੋਂ ਵੱਧ ਨਿਕਲਿਆ ਆਉਂਦੇ ਪੈਸੇ ਵਧੀਆ। ਇੱਕ ਆਪਾਂ ਤਾਂ ਲੋਕਾਂ ਨੂੰ ਇਹ ਕਹਿੰਦੇ ਕਿਹੜੀ ਬਿਮਾਰੀਆਂ ਤੋਂ ਬਚਣ ਦਾ ਇਹੀ ਰਾਹ ਹੈ, ਬਿਨਾਂ ਰੇਹ ਸਪਰੇਅ ਤੋਂ ਆਪਾਂ ਖਾਈਏ। ਕਣਕ ਦਾ ਆਪਾਂ ਬੀਜ ਹੀ ਲੈਂਦੇ ਹਾਂ। ਤੇ ਪਿਛਲੇ ਸਾਲ ਅਸੀਂ ਕਣਕ ਹੀ ਬੀਜੀ ਸੀ ਇੱਕ ਹੀ, ਉਦੋਂ ਪਿਛਲੇ ਸਾਲ ਮੁਕਤਸਰੋਂ ਲਿਆਈ ਬੀਜ ਕਿਸੇ ਤੋਂ, ਆਪਾਂ ਯਕੀਨ ਨਹੀਂ ਮੰਨਦੇ ਪਰ ਸਾਡੇ ਨਾਲ ਹੋਈ ਹੈ।
ਠੀਕ ਹੈ ਜੀ। ਠੀਕ ਹੈ ਜੀ। ਹਾਂ, ਠੀਕ ਹੈ ਜੀ।
ਉਹ ਸ਼ੂਗਰ ਫ੍ਰੀ ਕਣਕ ਸੀ, ਉਹ ਅਸੀਂ ਬੀਜੀ ਸੀ ਕਣਕ 8-10 ਕਿੱਲੇ ਜੀ।
ਠੀਕ ਹੈ ਜੀ।
ਕਦੋਂ ਕਣਕ ਬੀਜੀ ਅਸੀਂ ਤੇ ਉਹ ਕਣਕ ਮੇਰੀ ਮਾਤਾ ਨੂੰ ਸ਼ੂਗਰ 400 ਤੇ 500 ਰਹਿੰਦਾ ਸੀ, ਤੇ ਮਾਤਾ ਜੀ ਮੇਰੀ ਦਵਾਈ ਛੁੱਟ ਗਈ ਉਹ ਕਣਕ।
ਠੀਕ ਹੈ ਜੀ। ਠੀਕ ਹੈ ਜੀ।
ਉਦੋਂ ਬਾਅਦ ਬੀਜ ਨਹੀਂ ਮੁੜ ਕੇ ਮਿਲਿਆ ਜੀ ਬਾਅਦ ਚ।
ਅੱਛਾ।
ਹੁਣ ਵੇਖਾਂਗੇ ਮਿਲ ਗਿਆ ਤਾਂ ਕਿ ਥੋੜਾ ਕੁ ਰਹਿੰਦਾ ਬੀਜਣ ਦਾ, ਚਾਰ ਕਨਾਲ ਬੀਜ ਲਾਂਗੇ, ਨਹੀਂ ਅਗਾਂਹ ਨੂੰ ਬੀਜਾਂਗੇ।
ਤੇ ਬਰਾੜ ਸਾਹਿਬ, ਜਿਵੇਂ ਆਪਾਂ ਗੱਲ ਕਰਦੇ ਤੋੜਦੇ, ਕੋਈ ਲੇਬਰ ਦੀ ਤਾਂ ਨਹੀਂ ਪ੍ਰੋਬਲਮ ਆਈ ਤੇ ਆਪ ਹੀ ਤੋੜ ਲੈਂਦੇ?
ਨਹੀਂ ਨਹੀਂ, ਲੇਬਰ ਦੀ ਕੋਈ ਨਹੀਂ, ਸਾਡਾ ਕਿਹੜਾ ਬੰਦਾ ਉਹ ਤੋੜਦਾ ਨਹੀਂ ਤਾਂ ਤੇ ਬੁੜੀਆਂ ਆ ਜਾਂਦੀਆਂ ਜੀ ਸਾਡੇ ਪਿੰਡੋਂ ਕੰਮ ਵਾਲੀਆਂ ਵਿਚਾਰੀਆਂ, ਉਹਨਾਂ ਨੂੰ ਉੱਕਾ ਪੁੱਕਾ ਠੇਕਾ ਕਰ ਲਈਦਾ, ਇੰਨੇ ਪੈਸੇ ਦੇਵਾਂਗੇ ਤੋੜ ਦਿੰਦੇ ਜੀ।
ਤੇ ਬਾਈ ਜੀ ਆਪਾਂ ਗੱਲ ਕਰ ਰਹੇ ਆ ਵੀ ਜਿਹੜੇ ਬੰਦੇ ਨੇ ਲਾਉਣੀ ਸਬਜ਼ੀ ਉਹਨੂੰ ਇੰਨੀ ਤੋਂ ਸ਼ੁਰੂ ਕਰਨਾ ਚਾਹੀਦਾ ਜਾਂ ਕਈ 10-10 20-20 ਕਿੱਲੇ ਲਾ ਦਿੰਦੇ ਆ, ਮੁੜ ਕੇ ਫੋਨ ਕਰੀ ਜਾਂਦੇ?
ਨਹੀਂ ਨਹੀਂ, ਥੋੜ੍ਹੇ ਤੋਂ ਕੰਮ, ਨਹੀਂ ਨਹੀਂ, ਥੋੜ੍ਹੇ ਤੋਂ ਕੰਮ ਸਟਾਰਟ ਕਰਨਾ ਚਾਹੀਦਾ ਜੀ।
ਠੀਕ ਹੈ ਜੀ।
ਕੋਈ ਅਸੀਂ ਡਾਕਟਰ ਨਹੀਂ ਸੱਦੇ ਇੱਥੇ, ਕੋਈ ਅਸੀਂ ਦਵਾਈ ਆ ਕਿਹੜੀ ਕੱਲ੍ਹ 1263 ਪਰਸੋਂ ਕੱਲਾ ਛਿੜਕਿਆ ਕੋਈ ਫੰਗਸ ਆਸੇ, ਤੇ ਹੋਰ ਕੋਈ ਦਵਾਈ ਜ਼ਹਿਰ ਵਾਲੀ ਨਹੀਂ ਛਿੜਕੀ, ਭਾਵੇਂ ਕੋਈ ਚੈੱਕ ਹੀ ਕਰਾ ਲੇ ਜਾ ਕੇ ਲੈਬਾਰਟਰੀ ਹੋਰ ਨਹੀਂ।
ਹਾਂ, ਠੀਕ ਹੈ ਜੀ। ਠੀਕ ਹੈ ਜੀ। ਤੁਸੀਂ ਬਈ ਆਪਦਾ ਲੈਬ 'ਚ ਜਾ ਕੇ ਚੈੱਕ ਕਰਾ ਸਕਦੇ ਹੋ, ਅੱਜ ਕੱਲ੍ਹ ਲੈਬਾਂ ਆ ਗਈਆਂ, ਕੋਈ ਵੀ ਗੱਪ ਵਾਲੀ ਕੋਈ ਵੀ ਗੱਲ ਨਹੀਂ ਗੀ। ਤੇ ਬਾਈ ਦੀ ਵੱਧ ਤੋਂ ਵੱਧ ਸਪੋਰਟ ਕਰੋ ਬਾਈ ਜਗਮੋਹਨ ਬਰਾੜ ਦੀ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰੋ ਬਾਈ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਬਾਈ, ਤੁਸੀਂ ਸਮਾਂ ਦਿੱਤਾ।
ਤੁਹਾਡਾ ਹੀ ਧੰਨਵਾਦ ਗੋਪੀ ਪ੍ਰਧਾਨ ਜੀ ਆਉਣ ਤੇ ਸਾਰਿਆਂ ਦਾ, ਵੀਰ ਭਰਾ ਕਿੰਨੇ ਵੀਡੀਓ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਠੀਕ ਹੈ ਜੀ, ਧੰਨਵਾਦ।